F Punjab TV news channel, ਆਵਾਜ਼ ਪੰਜਾਬ। ਮੁਕੇਰੀਆਂ ਵਿੱਚ ਭਿਆਨਕ ਸੜਕ ਹਾਦਸਾ, ਕਾਰ ਨੇ ਟਰੈਕਟਰ ਦੇ ਕੀਤੇ ਦੋ ਟੁਕੜੇ। ਖਬਰ ਮੁਕੇਰੀਆਂ ਤੋਂ ਹੈ, ਜਿੱਥੇ ਕਿ ਇੱਕ ਜਲੰਧਰ ਪਠਾਨਕੋਟ ਹਾਈਵੇ ਨਜ਼ਦੀਕ ਮੱਕੜ ਹਸਪਤਾਲ ਮੁਕੇਰੀਆਂ ਵਿੱਚ ਇੱਕ ਐਸਾ ਭਿਆਨਕ ਹਾਦਸਾ ਵਾਪਰਿਆ, ਜਿਸ ਨੂੰ ਦੇਖ ਕੇ ਤੁਹਾਡੇ ਵੀ ਹੋਸ਼ ਉੱਡ ਜਾਣ। ਜਾਣਕਾਰੀ ਮੁਤਾਬਕ ਟਰੈਕਟਰ ਚਾਲਕ, ਜੋ ਕਿ ਗੁਰਦਾਸਪੁਰ ਦਾ ਰਹਿਣ ਵਾਲਾ ਸੀ ਅਤੇ ਮੁਕੇਰੀਆਂ ਦੀ ਸ਼ੂਗਰ ਮਿਲ ਵਿੱਚ ਗੰਨਾ ਲਾਹ ਕੇ ਵਾਪਸ ਆ ਰਿਹਾ ਸੀ, ਜਦੋਂ ਉਹ ਵਾਪਸ ਮੁਕੇਰੀਆਂ ਦੇ ਮੱਕੜ ਹਸਪਤਾਲ ਦੇ ਕੋਲ ਦੀ ਬਣਾਏ ਹਾਈਵੇ ਕੱਟ ਤੇ ਚੜ੍ਹਨ ਲੱਗਾ ਤਾਂ ਦਸੂਹਾ ਸਾਈਡ ਤੋਂ ਆ ਰਹੀ ਇੱਕ ਸਵਿਫਟ ਕਾਰ ਨੇ ਟੱਕਰ ਮਾਰ ਦਿੱਤੀ। ਟੱਕਰ ਇੰਨੀ ਭਿਆਨਕ ਸੀ ਕਿ ਟਰੈਕਟਰ ਦੇ ਦੋ ਟੁਕੜੇ ਹੋ ਗਏ ਅਤੇ ਕਾਰ ਵੀ ਚਕਨਾਚੂਰ ਹੋ ਗਈ। ਮੁਕੇਰੀਆਂ ਪੁਲਿਸ ਵੱਲੋਂ ਮੌਕੇ ਤੇ ਪਹੁੰਚ ਕੇ ਦੋਨੋਂ ਵਿਅਕਤੀਆਂ ਨੂੰ ਸਿਵਲ ਹਸਪਤਾਲ ਮੁਕੇਰੀਆਂ ਵਿਖੇ ਦਾਖਲ ਕਰਵਾਇਆ ਗਿਆ, ਜਿੱਥੇ ਕਿ ਉਹਨਾਂ ਦੀ ਹਾਲਤ ਠੀਕ ਦੱਸੀ ਜਾ ਰਹੀ ਹੈ। ਪੁਲਿਸ ਵੱਲੋਂ ਮੌਕੇ ਤੇ ਦੋਹਾਂ ਪਾਰਟੀਆਂ ਦੇ ਬਿਆਨ ਦਰਜ ਕਰਕੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਦੇਖੋ ਪੂਰੀ ਰਿਪੋਰਟ ਮੁਕੇਰੀਆਂ ਤੋਂ ਸਾਡੇ ਪੱਤਰਕਾਰ ਮਨਜੀਤ ਸਿੰਘ ਮਹਿਰਾ ਦੀ ਐਫ ਪੰਜਾਬ ਟੀਵੀ ਨਿਊਜ਼ ਚੈਨਲ ਲਈ।
ਤਾਂ ਸੀਗਾ ਵੀ ਇੱਥੋਂ ਗੰਨਾ ਮਿਲ ਤੋਂ ਟਰੈਕਟਰ ਗੰਨਾ ਖਾਲੀ ਕਰਕੇ ਆ ਰਿਹਾ ਸੀ। ਇੱਕ ਕਾਰ ਜਿਹੜੀ ਆ ਰਹੀ ਸੀ ਰੋਡ ਤੇ, ਹਾਈਵੇ ਤੇ, ਜਿਹਦੇ ਟਰੈਕਟਰ ਤੇ ਉਹਨਾਂ ਨੇ ਕ੍ਰੋਸ ਕਰਨ ਲੱਗੇ, ਉਹਨਾਂ ਕਾਰ ਦੀ ਗਤੀ ਥੋੜ੍ਹੀ ਤੇਜ਼ ਹੈ ਹਾਈਵੇ ਤੇ, ਉਹ ਇੱਕਦਮ ਟਰੈਕਟਰ ਵਿੱਚ ਵੱਜੀ ਹੈ। ਉਹ ਕਾਰ ਜੰਮੂ ਜਾ ਰਹੇ ਸੀ ਗਾਜ਼ੀਆਬਾਦ ਤੋਂ, ਤਿੰਨ ਜਣੇ ਉਹਦੇ 'ਚ ਸਵਾਰ ਸੀ। ਪਰ ਇੰਨਾ ਪਰਮਾਤਮਾ ਦਾ ਸ਼ੁਕਰ ਹੈ ਕਿ ਐਕਸੀਡੈਂਟ ਜਿਹੜੀ ਕੰਡੀਸ਼ਨ ਹੈ ਦੇਖੀਏ ਗੱਡੀ ਦੀ ਤੇ ਟਰੈਕਟਰ ਦੇ ਦੋ ਹਿੱਸੇ ਹੋ ਗਏ, ਦੋ ਦੇ ਵੀ ਤਿੰਨ, ਪਰ ਚਾਰੇ ਬੰਦੇ ਠੀਕ ਠਾਕ ਹੈ, ਪਰਮਾਤਮਾ ਦਾ ਸ਼ੁਕਰ ਹੈ। ਤੇ ਹੁਣ ਅਸੀਂ ਥਾਣੇ 'ਚ ਖੜ੍ਹੇ ਹਾਂ ਜੀ, ਉਹਨਾਂ ਨਾਲ ਸਾਡਾ ਰਾਜੀਨਾਮਾ ਹੋ ਚੁੱਕਿਆ ਹੈ ਕਿ ਉਹਨਾਂ ਦੀ ਗੱਡੀ ਦਾ ਕਲੇਮ ਹੈਗਾ ਸੀਗਾ, ਬਾਕੀ ਜਿਹੜੇ ਉਹਨਾਂ ਦਾ ਇੱਥੇ ਦਵਾਈ ਦਾ ਖਰਚਾ ਉਹ ਦੇ ਦਿੱਤਾ ਜਾਏ।
ਜੇ ਗੱਲ ਕਰੀਏ, ਜਿਹੜੇ ਕਿਸਾਨ ਸੀਗੇ ਗੰਨਾ ਲਾਹ ਕੇ ਆਉਂਦੇ ਪਏ ਸੀ, ਇਹ ਕਿੱਥੋਂ ਦੇ ਰਹਿਣ ਵਾਲੇ ਸਨ ਔਰ ਕਿੰਨੇ ਜਣੇ ਸਵਾਰ ਸਨ ਟਰੈਕਟਰ ਤੇ?
ਇੱਕ ਜਣਾ ਹੀ ਸਵਾਰ ਸੀਗਾ ਜੀ। ਦੋ ਜੀ।
ਤੇ ਸੱਟਾਂ ਉਹਨਾਂ ਦੇ ਕਿੱਦਾਂ, ਕੀ ਹਾਲਾਤ ਨੇ ਉਹਨਾਂ ਦੇ?
ਸੱਟਾਂ ਉਹਨਾਂ ਦੇ ਸ਼ੋਲਡਰ ਤੇ ਵੱਜੀ ਹੈ ਜੀ, ਚੂਲੇ ਤੇ ਵੱਜੀਆਂ ਦੋ ਸੱਟਾਂ। ਰੰਧਾਵਾ ਕਲੋਨੀ ਤੋਂ ਹੈ, ਜ਼ਿਲ੍ਹਾ ਗੁਰਦਾਸਪੁਰ।
ਠੀਕ ਹੈ।
कहता मेरे को तो कुछ याद ही नहीं है अभी तो भैया बाहर हैं, उनको पता है पूरी कहानी क्या हुई थी। मैं तो सीधा हॉस्पिटल में आके मेरे को होश आया।
अच्छा।
मेरे को कुछ याद नहीं था रात को।
ठीक है, आपको कोई याद नहीं है। अच्छा, रहने वाला कितने थे आप?
गाजियाबाद।
अच्छा, गाजीपुर, ठीक है।
ਬੀਤੀ ਰਾਤ ਜੀ 12:30, 12:45 ਵਜੇ ਸਾਨੂੰ ਇਤਲਾਹ ਮਿਲੀ ਸੀ ਤੇ ਮੱਕੜ ਹਸਪੀਟਲ ਦੇ ਸਾਹਮਣੇ ਇੱਕ ਕਾਰ ਆ ਰਹੀ ਸੀ ਦਸੂਹੇ ਤੋਂ, ਦਸੂਹਾ ਸਾਈਡ ਤੋਂ, ਤੇ ਟਰੈਕਟਰ ਵਾਲਾ ਜਿਹੜਾ ਸੀਗਾ ਉਹ ਗੁਰਦਾਸਪੁਰ ਦਾ ਰਹਿਣ ਵਾਲਾ ਸੀ। ਉਹ ਸ਼ੂਗਰ ਮਿਲ ਤੋਂ ਗੰਨੇ ਸਿੱਟ ਕੇ ਵਾਪਸ ਟਰਾਲੀ ਲੈ ਕੇ ਆ ਰਿਹਾ ਸੀਗਾ। ਜਦੋਂ ਮੇਨ ਜੀਟੀ ਰੋਡ ਤੇ ਮੱਕੜ ਹਸਪੀਟਲ ਕੱਟ ਤੋਂ ਉੱਪਰ ਚੜ੍ਹਨ ਲੱਗਾ ਤੇ ਕਾਰ ਉਹਦੇ ਵਿੱਚ ਟਕਰਾ ਗਈ। ਟਰੈਕਟਰ ਦਾ ਵੀ ਕਾਫੀ ਨੁਕਸਾਨ ਹੋ ਗਿਆ, ਉਹਦੇ ਦੋ ਟੋਟੇ ਹੋ ਗਏ ਤੇ ਜਿਹੜੀ ਕਾਰ ਸੀਗੀ ਜੀ, ਕਾਰ ਵਾਲੇ ਦਾ ਵੀ ਕਾਫੀ ਨੁਕਸਾਨ ਹੋ ਗਿਆ ਤੇ ਕਾਰ ਵਾਲੇ ਦੇ ਵੀ ਸੱਟਾਂ ਲੱਗੀਆਂ ਹੋਈਆਂ ਤੇ ਟਰੈਕਟਰ ਵਾਲੇ ਦੀ ਵੀ ਸੱਟ ਲੱਗੀ ਆ। ਦੋਨੇ ਹੀ ਪਾਰਟੀਆਂ ਦਾਖਲ ਆ ਹਸਪੀਟਲ ਦੇ ਵਿੱਚ ਤੇ ਜਿਹਨਾਂ ਦਾ ਇਲਾਜ ਚੱਲ ਰਿਹਾ ਵਾ। ਜੋ ਟਰੈਕਟਰ ਵਾਲੇ ਜਾਂ ਕਾਰ ਵਾਲੇ ਆ ਗਏ ਸਾਡੇ ਕੋਲ, ਉਹਨਾਂ ਦੇ ਬੰਦੇ ਆਏ ਆ, ਉਹ ਬੈਠ ਕੇ ਜਿਵੇਂ ਕਰਨਗੇ ਉਵੇਂ ਕਾਰਵਾਈ ਅਮਲ 'ਚ ਲਿਆਵਾਂਗੇ।
ਸਰ, ਗੱਡੀ ਕਿੱਧਰੋਂ ਕਿੱਧਰ ਜਾ ਰਹੀ ਸੀ ਜਿਹੜੀ ਕਾਰ ਵਾਲੇ?
ਜਿਹੜੇ ਕਾਰ ਵਾਲੇ ਸੀਗੇ ਜੀ, ਇਹ ਗਾਜ਼ੀਆਬਾਦ ਤੋਂ ਆਏ ਸੀਗੇ ਜੀ, ਇਹ ਜੰਮੂ ਜਾ ਰਹੇ ਸੀਗੇ ਜੀ। ਤਿੰਨ ਜਾਣੇ ਸੀਗੇ ਸਵਾਰ ਜੀ ਕਾਰ ਦੇ ਵਿੱਚ ਤੇ ਟਰੈਕਟਰ ਵਾਲਾ ਕੱਲਾ ਮਿੱਲ 'ਚ ਗੰਨੇ ਸਿੱਟ ਕੇ ਵਾਪਸ ਆਪਣੇ ਪਿੰਡ ਨੂੰ ਗੁਰਦਾਸਪੁਰ ਨੂੰ ਚੱਲਿਆ ਸੀਗਾ।
ਠੀਕ ਹੈ, ਠੀਕ ਹੈ।